ਕੀ ਨਾਂ ਕੀ ਭਾਈ ਤੁਹਾਡਾ?
ਜਰਨੈਲ ਸਿੰਘ।
ਪਿੰਡ ਕਿਹੜਾ?
ਸਭਰਾ।
ਕੀ ਗੱਲ ਹੋਈ ਯਾਰ ਇਹਨੂੰ?
ਰਾਤ ਨੂੰ ਹਨੇਰਾ ਆਇਆ ਨੀ, ਉਦੋਂ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ। ਕੀ ਕੀ ਨੁਕਸਾਨ ਹੋਇਆ?
ਛਾਂ ਇੱਕ ਤੇ ਝੋਟੀ ਮਰ ਗਈ, ਸਿੰਗ ਟੁੱਟ ਗਏ ਮਹੀਂ ਦੇ, ਇੱਕ ਦੇ ਲੱਤ ਟੁੱਟ ਗਈ।
ਹਾਂਜੀ। ਹਾਂਜੀ।
ਸ਼ੈੱਡ ਡਿੱਗ ਪਿਆ ਇੱਕ, ਇੱਕ ਕੰਧ ਸਾਰੀ ਮਾਰ ਲਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਸਭ ਜ਼ਿਆਦਾ ਹੋਇਆ ਤੇ।
ਇਹ ਝੋਟੀ ਸੂਣ ਵਾਲੀ ਕਿ?
ਨਹੀਂ, ਅਸਰ ਹੀ ਹੈ।
ਅੱਛਾ ਜੀ।
ਹੂੰ।
ਇਹ ਕਿੰਨੇ ਅਹ, ਜਿਹੜੇ ਪਸ਼ੂ ਆ ਜਿਹਨਾਂ ਕਿੰਨੀਆਂ ਸੱਟਾਂ ਲੱਗੀਆਂ ਤੇ ਕਿੰਨੇ ਜਣੇ ਪਸ਼ੂ ਮਰੇ ਜਿਹੜੇ?
ਮਰਿਆ ਤੇ ਇੱਕ ਆ ਤੇ ਦੋ ਦੇ ਜ਼ਿਆਦੀਆਂ ਸੱਟਾਂ।
ਹਾਂਜੀ।
ਹੂੰ।
ਤਾਂ ਕੀ ਹੁਣ?
ਹੂੰ ਜੋ ਦੇ ਸਕਦੇ ਦੇ ਦੇਣ।
ਹੂੰ।
ਹੂੰ।
ਕੀ ਨਾਂ ਕੀ ਭਾਈ ਆਪਣਾ?
ਨਰਵੈਲ ਸਿੰਘ ਖੋਜੀ।
ਕਿਹੜਾ ਪਿੰਡ ਆ?
ਸਭਰਾ।
ਤਾਂ ਕੀ ਗੱਲ ਹੋਈ ਆ ਜਿਹੜੀ?
ਗੱਲ ਕਾਹਦੀ, ਕੋਠਿਆਂ ਦੇ ਉੱਤੇ ਵਾੜ ਸੀ ਤੇ ਮਗਰ ਖੁਰਲੀ ਆ ਤੇ ਮਹੀਂ ਵੱਜੀਆਂ ਸੀ।
ਹਾਂਜੀ।
ਤੇ ਹਨੇਰ ਹੀ ਇੰਨਾ ਆਇਆ ਵਾ ਕਰੋਪੀ ਰੱਬ ਦੀ ਤੇ ਉੱਤੇ ਡਿੱਗ ਪਿਆ ਤੇ ਇੱਕ ਤੇ ਵਿਚਾਰੀ ਥਾਂ ਤੇ ਮਰ ਗਈ ਆ।
ਹੂੰ।
ਤੇ ਦੋ ਫੱਟੜ ਹੋ ਗਈਆਂ, ਇੱਕ ਤੇ ਜ਼ਿਆਦਾ ਹੀ ਫੱਟੜ ਆ ਤੇ ਇੱਕ ਦਾ ਸਿੰਗ ਟੁੱਟ ਗਿਆ ਵਾ ਸਾਰਾ।
ਹਾਂਜੀ।
ਉਹਦਾ ਵੀ ਕੋਈ ਪਤਾ ਨਹੀਂ ਜਿਹੜੀ ਝੋਟੀ ਦੂਜੀ ਫੱਟੜ ਆ। ਤੇ ਦੋ ਮਹੀਆਂ ਰੱਬ ਰੱਖ ਗਿਆ, ਉਹ ਬਚ ਗਈਆਂ ਵਾ, ਉਹਨਾਂ ਦੇ ਟੁੱਟ ਗਏ ਸੰਗਲ, ਉਹ ਵੱਜ ਕੇ ਉੱਤੇ ਫਰਸ਼ਾਂ ਜਿਹੀਆਂ।
ਹੂੰ।
ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉੱਧਰੋਂ ਸ਼ੈੱਡ ਦੇ ਉੱਤੇ ਡਿੱਗ ਪਿਆ ਤੂੜੀ ਵਾਲੇ ਤੇ ਸ਼ੈੱਡ ਦਾ ਵੀ ਨੁਕਸਾਨ ਹੋ ਗਿਆ ਸਾਰਾ।
ਹਾਂਜੀ।
ਹਾਂਜੀ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਕਾਹਦੀ ਆ, ਜੇ ਕੋਈ ਸਹੂਲਤ ਕਰ ਸਕਦੀ ਹੋਈ ਤੇ ਗੌਰਮੈਂਟ ਕਰ ਦੂ, ਨਹੀਂ ਤੇ ਫਿਰ ਜੋ ਰੱਬ ਦਾ ਭਾਣਾ ਉਹ ਹੈਗਾ ਹੀ ਹੈਗਾ।
ਹੂੰ।
ਹਾਂ।
ਤਾਂ ਜਿਹੜਾ ਹਨੇਰਾ ਹੈ ਕਿੰਨਾ ਕੁ ਤੇਜ਼ ਹੈ ਰਾਤ?
ਨੇਰ ਤੇ ਬਹੁਤ ਤੇਜ਼ ਸੀ, ਨੇਰ ਤੇ ਸੌ ਪਰਸੈਂਟ ਹੀ ਕਿ ਨੇਰ ਕਿਆ ਘੱਟ ਤਾਂ ਹੈਗਾ ਹੀ ਨਹੀਂ, ਹਟ ਹਟ ਆਉਂਦਾ ਰਿਹਾ, ਹਟ ਹਟ ਆਉਂਦਾ ਰਿਹਾ।
ਹੂੰ।
ਹਾਂ, ਸ਼ੁਕਰ ਕਰ ਅਸੀਂ ਤੇ ਮੱਝਾਂ ਜੇ ਰੱਬੀ ਚੋਣ ਨਹੀਂ ਆਏ, ਨਹੀਂ ਤੇ ਅਸੀਂ ਵੀ ਥੱਲੇ ਆ ਜਾਣਾ। ਇੰਨਾ ਰੱਬ ਰੱਖ ਗਿਆ।
ਕੰਨ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ।
ਕੀ ਕਹਿਣਾ ਚਾਹੋਗੇ ਆੜਾ?
ਕਹਿਣਾ ਕੀ ਚਾਹੀਦਾ ਵੀਰ ਜੀ, ਕੁਝ ਤੇ ਕਰੋਪੀ ਆ, ਬੜਾ ਨੁਕਸਾਨ ਹੋ ਗਿਆ ਵਿਚਾਰਾ ਬਹੁਤ ਜ਼ਿਆਦਾ ਡੰਗਰਾਂ ਦਾ ਤੇ ਬੇਦੋਸ਼ਾਂ ਦਾ।
ਹੂੰ।
ਤੇ ਇਹ ਰੱਬ ਦੀ ਮਰਜ਼ੀ ਹੈ, ਪਤਾ ਨਹੀਂ ਹੈ, ਬੜੀ ਪੁਰਾਣੀ ਕੰਧ, ਇਹ ਵੀ ਨਹੀਂ ਕੋਈ ਗੱਲ ਵੀ ਅੱਜ ਦੀ ਕੱਢੀ ਆ, ਪਲਸਤਰ ਹੋਈ ਕੰਧ।
ਹੂੰ।
ਇਹ ਤਾਂ ਬਾਬਾ ਜੀ ਸ਼ਾਮਾਂ ਦਾ ਟਾਈਮ ਸੀ, ਇਹ ਤਾਂ ਸ਼ਾਮ ਨੂੰ ਮੱਝਾਂ ਮੁੱਝਾਂ ਚੋਂਦੇ ਹੁੰਦੇ, ਇਹਨਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਚਾ ਕਰਕੇ ਵੀ ਚਲੋ ਇਹਨਾਂ ਦਾ ਆਪਦਾ ਬਚਾਅ ਹੋ ਗਿਆ, ਨਹੀਂ ਤਾਂ ਆਪਾਂ ਕਿਹੜੇ ਇਸ ਚੀਜ਼ ਦੇ ਕੰਧ ਦਾ ਹੀ ਸਹਾਰਾ ਲਈਦਾ ਜੀ, ਕੋਈ ਨੇ ਬਾਹਰ ਨਹੀਂ ਰੱਬ ਦੇ।
ਹੂੰ।
ਨੇਰ ਹੀ ਜ਼ਿਆਦਾ ਸੀ ਬਾਬਾ ਜੀ, ਬਾਕੀ ਉਹਦੀ ਮਰਜ਼ੀ ਜੋ ਰੱਬ ਦੀ ਹੁਕਮ ਆ।
ਤਾਂ ਕਿੰਨਾ ਕੁ ਨੁਕਸਾਨ ਜਿਹੜਾ ਇਹਨਾਂ ਦਾ ਹੋਇਆ?
ਨੁਕਸਾਨ ਤੇ ਬਾਬਾ ਜੀ ਇਹ ਕਹਿਣ ਕਰਨ ਦੁਬਾਰਾ ਵਾ, ਕਿਉਂਕਿ ਜਿਹੜੀਆਂ ਕੰਧਾਂ ਕਰਨੀਆਂ ਦੁਬਾਰਾ ਕਿਤੇ ਸੌਖੀਆਂ ਵਾ?
ਹੂੰ।
ਇੱਕ ਸ਼ੈੱਡ ਟੁੱਟ ਜਾਣਾ, ਤੂੜੀ ਖਰਾਬ ਹੋਈ ਨਹੀਂ, ਕਿੰਨੀ ਭਿੱਜ ਜਾਣੀ ਆ।
ਹਾਂਜੀ। ਹੂੰ।
ਬਹੁਤ ਵੱਡਾ ਨੁਕਸਾਨ ਆ।
ਤੇ ਕਿੰਨੇ ਪਸ਼ੂ ਜਿਹੜੇ ਉਹ?
ਪਸ਼ੂ ਵੀਰ ਜੀ ਤੇ ਇਹਨਾਂ ਦੇ ਸਾਰੇ ਬੱਚੇ, ਦੋ ਦੀਆਂ ਸੰਗਲ ਟੁੱਟ ਕੇ ਬਚ ਗਈ ਆ, ਇੱਕ ਤੇ ਵਿਚਾਰੀ ਨਾ ਮਰਦੀ ਤਾਂ ਨਾ ਜਿਉਂਦੀ, ਉਹਦੇ ਲੱਕ 'ਚ ਵੀ ਸੱਟਾਂ ਸੁੱਟਾਂ ਲੱਗੀਆਂ, ਲੱਤਾਂ ਵੀ ਟੁੱਟ ਗਈਆਂ ਵਾ।
ਹਾਂਜੀ।
ਤੇ ਸਿੰਗ ਤੋਂ ਵੀ ਦੀਦਾ ਨਹੀਂ, ਇੱਕ ਥਾਂ ਤੇ ਰਹਿ ਗਈ ਆ।
ਹਾਂਜੀ।
ਇਹ ਵੀ ਉਹਦਾ ਹੁਕਮ ਆ ਰੱਬ ਦਾ ਜੋ ਹੋ ਬਾਣਾ ਪਾਣਾ ਬਾਬਾ ਜੀ, ਪਰ ਨੇਰ ਬਹੁਤ ਜ਼ਿਆਦਾ ਸੀ ਵੀਰ ਜੀ। ਹੂੰ।